ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਮੌਸਮ ਦੀ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿ 17-18 ਮਾਰਚ ਅਗਲੇ 2 ਦਿਨਾਂ ਵਿੱਚ ਪੰਜਾਬ ਦਾ ਮੌਸਮ ਕੀ ਹਲਚਲ ਲੈ ਕੇ ਆ ਰਿਹਾ ਹੈ। ਤੇ ਗੱਲ ਕਰ ਰਹੇ ਹਾਂ ਹੁਣ ਆਪਾਂ ਪਹਿਲਾਂ ਅੱਜ 17 ਮਾਰਚ ਦੀ। ਅੱਜ ਸਵੇਰ ਦੇ ਵੇਲੇ ਤੋਂ ਗੱਲ ਕਰੀਏ ਤਾਂ ਥੋੜ੍ਹੀ ਬਹੁਤ ਹਲਕੀ ਫੁਲਕੀ ਜਿਹੀ ਬੱਦਲਵਾਈ ਉਹ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਦੇਖਣ ਨੂੰ ਮਿਲੂਗੀ। ਹਲਕੇ, ਬਹੁਤ ਹਲਕੇ ਬੱਦਲ ਹੋਣਗੇ, ਲਹਿਰੇਦਾਰ ਬੱਦਲ, ਜਿਹੜੇ ਕਿ ਕਾਰਨ ਹੈ ਕਿ ਕੁਝ ਇੱਕ ਜਿਹੜਾ ਹਲਕਾ ਜਿਹਾ ਸਿਸਟਮ ਆ ਪਹਾੜੀ ਖੇਤਰਾਂ ਵਿੱਚ ਪਹੁੰਚ ਰਿਹਾ। ਸੋ ਉਹਦੇ ਚੱਲਦੇ ਅੱਜ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਪੰਜਾਬ ਦੇ ਕੁਝ ਹਿੱਸਿਆਂ ਉੱਪਰ ਦੀ ਆਵਾਜਾਈ ਕਰ ਸਕਦੀ ਹੈ, ਪਰ ਜ਼ਿਆਦਾ ਕੋਈ ਸੰਘਣੀ ਬੱਦਲਵਾਈ ਨਹੀਂ ਹੈ, ਕੋਈ ਮੀਂਹ ਵਰਗੇ ਹਾਲਾਤ ਨਹੀਂ ਹਨ। ਮੌਸਮ ਖੁਸ਼ਕ ਹੀ ਰਹੂਗਾ, ਧੁੱਪ ਲੱਗਦੀ ਰਹੇਗੀ ਇਸ ਬੱਦਲਵਾਈ ਦੇ ਦਰਮਿਆਨ। ਤੇ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਅੱਜ ਵਗਣਗੀਆਂ। ਤੇ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਮੌਸਮ 18 ਮਾਰਚ ਨੂੰ ਠੀਕ ਠਾਕ ਹੈ, ਸਾਫ਼ ਖੁਸ਼ਕ ਹੀ ਰਹੂਗਾ। ਕੋਈ ਮੌਸਮ ਦੇ ਵਿੱਚ ਕੋਈ ਜ਼ਿਆਦਾ ਵੱਡੀ ਤਕੜੀ ਜਾਂ ਹਲਕੀ ਫੁਲਕੀ ਕੋਈ ਹਲਚਲ ਨਹੀਂ ਹੈ, ਮੌਸਮ ਚੰਗਾ ਬਣਿਆ ਰਹੇਗਾ। ਉੱਤਰ ਪੱਛਮੀ ਹਵਾਵਾਂ ਚੱਲਣਗੀਆਂ ਜਿਨ੍ਹਾਂ ਦੀ ਰਫ਼ਤਾਰ ਵੀ ਹਲਕੇ ਤੋਂ ਦਰਮਿਆਨੀ ਰਹੇਗੀ, ਭਾਵ 10-12 ਤੋਂ ਲੈ ਕੇ 15-16 ਕਿਲੋਮੀਟਰ ਦੇ ਆਸ-ਪਾਸ ਰਹਿ ਸਕਦੀ ਹੈ, ਜ਼ਿਆਦਾ ਤੇਜ਼ ਹਵਾਵਾਂ ਵੀ ਨਹੀਂ ਵਗਣਗੀਆਂ। ਤੇ ਟੈਂਪਰੇਚਰ ਦੀ ਗੱਲ ਕਰੀਏ, ਗਰਮੀ ਦੀ ਗੱਲ ਕਰੀਏ, ਇਹਨਾਂ 2 ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਦਿਨ ਦਾ ਹੋਵੇਗਾ ਲਗਭਗ 26 ਤੋਂ ਲੈ ਕੇ 27, 28, 29 ਡਿਗਰੀ ਤੱਕ ਕੁਝ ਹਿੱਸਿਆਂ ਵਿੱਚ ਪਹੁੰਚ ਸਕਦਾ ਹੈ। ਹੁਣ ਜਿਹੜਾ ਆਪਣੇ ਟੈਂਪਰੇਚਰ ਆ ਦਿਨ ਦਾ, ਉਹਦੇ ਵਿੱਚ ਵਾਧਾ ਹੋਣਾ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ ਹੈ, ਕਿਉਂਕਿ ਮੌਸਮ ਖੁਸ਼ਕ ਹੈ। ਪਿਛਲਾ ਜਿਹੜਾ ਇੱਕ ਸਿਸਟਮ ਬਣ ਰਿਹਾ ਸੀ ਉਹ ਨਾ ਮਾਤਰ ਕਮਜ਼ੋਰ ਰਿਹਾ ਅਤੇ ਜਿਹਦੇ ਚੱਲਦੇ ਹੁਣ ਤਾਪਮਾਨ ਦੇ ਵਿੱਚ ਵਾਧਾ ਲਗਾਤਾਰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਚਾਂਸ ਇਹ ਵੀ ਬਣ ਰਹੇ ਨੇ ਕਿ ਲਗਭਗ 20 ਮਾਰਚ ਦੇ ਆਸ-ਪਾਸ ਤੋਂ ਬਾਅਦ ਦਿਨ ਦਾ ਟੈਂਪਰੇਚਰ ਕਈ ਹਿੱਸਿਆਂ ਵਿੱਚ 30 ਡਿਗਰੀ ਨੂੰ ਵੀ ਹੱਥ ਲਾ ਸਕਦਾ ਹੈ। ਅਤੇ ਹੁਣ ਗਰਮੀ ਦਾ ਵਿੱਚ ਵਾਧਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਅਤੇ ਆਪਾਂ ਕਹਾਂਗੇ ਕਿ ਗਰਮੀ ਸੀਜ਼ਨ ਦੀ ਸ਼ੁਰੂਆਤ ਆ ਉਹ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਅਤੇ ਬਾਕੀ ਇਸ ਸਾਲ ਗਰਮੀ ਦਾ ਕੀ ਅਨੁਭਵ ਰਹਿਣ ਵਾਲਾ ਹੈ, ਕਿੰਨੀ ਕੁ ਗਰਮੀ ਇਸ ਸੀਜ਼ਨ ਵਿੱਚ ਪਵੇਗੀ, ਮੌਸਮ ਵਿਗਿਆਨੀਆਂ ਨੇ ਇਸ ਦੇ ਸੰਬੰਧਿਤ ਕੀ ਅਪਡੇਟ ਦਿੱਤੀ ਹੈ, ਉਹ ਵੀ ਤੁਹਾਡੇ ਨਾਲ ਆਪਾਂ ਜਲਦੀ 1-2 ਦਿਨਾਂ ਦੇ ਵਿੱਚ ਇੱਕ ਸਪੈਸ਼ਲ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਜਿਸ ਦੇ ਵਿੱਚ ਪੂਰੇ ਅਗਲੇ 5-7 ਮਹੀਨਿਆਂ ਦੀ ਜੋ ਵੀ ਭਵਿੱਖਬਾਣੀ ਹੈ, ਮੌਸਮ ਵਿਭਾਗ ਭਾਰਤ ਅਤੇ ਹੋਰ ਪ੍ਰਾਈਵੇਟ ਮੌਸਮੀ ਅਦਾਰਿਆਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸੰਖੇਪ ਵਿੱਚ ਕਹੀਏ ਤਾਂ 17-18 ਮਾਰਚ ਨੂੰ ਮੌਸਮ ਜਿਹੜਾ ਪੰਜਾਬ ਦਾ ਉਹ ਠੀਕ ਠਾਕ ਹੀ ਬਣਿਆ ਰਹੂਗਾ। 17 ਤਰੀਕ ਨੂੰ ਹਲਕੇ ਫੁਲਕੇ ਬੱਦਲ ਰਹਿਣਗੇ, 18 ਨੂੰ ਸਾਫ਼ ਰਹੇਗਾ, ਦਿਨ ਦੇ ਵੇਲੇ ਧੁੱਪ ਰਹੇਗੀ, ਉੱਤਰ ਪੱਛਮੀ ਹਵਾਵਾਂ ਚੱਲਣਗੀਆਂ। ਰਾਤ ਦੇ ਟੈਂਪਰੇਚਰ 17, 18, 19 ਤੱਕ ਜਾਣਗੇ। ਦਿਨ ਦੇ ਟੈਂਪਰੇਚਰ ਕੁਝ ਹਿੱਸਿਆਂ ਵਿੱਚ ਆਉਂਦੇ 2-4 ਦਿਨਾਂ ਵਿੱਚ 30 ਡਿਗਰੀ ਨੂੰ ਹੱਥ ਲਾ ਸਕਦੇ ਨੇ।